ਹੋ ਸਿੱਖ ਲੈ ਸੱਜਣਾ ਪਿਆਰ ਨਿਭਾਉਣਾ।
ਵਈ ਸਿੱਖ ਲੈ ਸੱਜਣਾ ਪਿਆਰ ਨਿਭਾਉਣਾ।
ਵਾਰ ਵਾਰ ਨੀ ਜੱਗ ਤੇ ਆਉਣਾ।
ਵਾਰ ਵਾਰ ਨੀ ਜੱਗ ਤੇ ਆਉਣਾ।
ਫੇਰ ਕਿਸੇ ਨੀ ਗਲ ਨਾਲ ਲਾਉਣਾ।
ਵਈ ਫੇਰ ਕਿਸੇ ਨੀ ਗਲ ਨਾਲ ਲਾਉਣਾ।
ਜਦ ਤੁਰ ਗਏ ਦਿਲਬਰ ਜਾਨੀ, ਮੇਲਾ ਦੋ ਘੜੀਆਂ।
ਢਾਈ ਦਿਨ ਦੀ ਜਿੰਦਗਾਨੀ, ਮੇਲਾ ਦੋ ਘੜੀਆਂ।
ਏ ਜ਼ਿੰਦਗੀ ਚੀਜ਼ ਬੇਗਾਨੀ, ਮੇਲਾ ਦੋ ਘੜੀਆਂ। ਹੋ ਨੱਚ ਲੈ, ਟੱਪ ਲੈ, ਭੰਗੜੇ ਪਾ ਲੈ।
ਵਈ ਨੱਚ ਲੈ, ਟੱਪ ਲੈ, ਭੰਗੜੇ ਪਾ ਲੈ।
ਬੁੱਲ੍ਹੇ ਵਾਂਗੂੰ ਯਾਰ ਮਨਾ ਲੈ।
ਬੁੱਲ੍ਹੇ ਵਾਂਗੂੰ ਯਾਰ ਮਨਾ ਲੈ।
ਹੋ ਪੈਰਾਂ ਦੇ ਵਿੱਚ ਘੁੰਗਰੂ ਪਾ ਲੈ।
ਵਈ ਪੈਰਾਂ ਦੇ ਵਿੱਚ ਘੁੰਗਰੂ ਪਾ ਲੈ।
ਗਲ ਵਿੱਚ ਪਾ ਲੈ ਗਾਨੀ,
ਮੇਲਾ ਦੋ ਘੜੀਆਂ। ਢਾਈ ਦਿਨ ਦੀ ਜ਼ਿੰਦਗਾਨੀ, ਮੇਲਾ ਦੋ ਘੜੀਆਂ।
ਏ
ਜ਼ਿੰਦਗੀ ਚੀਜ਼ ਬੇਗਾਨੀ, ਮੇਲਾ ਦੋ ਘੜੀਆਂ।